ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸ ਤਰ੍ਹਾਂ ਹਾਲ ਚਾਲ ਨੇ ਸਾਰਿਆਂ ਦੇ? ਤੇ ਮੈਂ ਵੀ ਬਹੁਤ ਵਧੀਆ। ਤੇ ਸਮਾਂ ਹੋ ਗਿਆ ਜੀ ਸਵੇਰ ਦਾ ਦਸ ਵੱਜ ਕੇ ਚੌਵੀ ਮਿੰਟ, ਤੇ ਧੁੱਪ ਬਹੁਤ ਸੋਹਣੀ ਨਿਕਲੀ ਆ, ਮੌਸਮ ਵੀ ਬਹੁਤ ਸੋਹਣਾ, ਨਾ ਠੰਡ ਨਾ ਗਰਮੀ, ਤੇ ਬਹੁਤ ਵਧੀਆ ਮੌਸਮ। ਤੇ ਘਰ ਦੇ ਕੰਮ ਧੰਦੇ ਕੀਤੇ ਸਵੇਰੇ ਉੱਠ ਕੇ, ਤੇ ਚਾਹ ਪਾਣੀ ਪੀਤਾ, ਹੋਰ ਜਿੰਨੇ ਵੀ ਕੰਮ ਕੁੰਮ ਸੀਗੇ ਕੋਸ਼ਿਸ਼ ਕੀਤੀ ਨਿਬੇੜਨ ਦੀ। ਮੁੜ ਕੇ ਮੈਂ ਜਾਣਾ ਸੀਗਾ। ਤੇ ਦਿਨ ਕੁੱਲ ਮਿਲਾ ਕੇ ਜਿੰਨਾ ਵੀ ਨਿਕਲਿਆ ਵਧੀਆ ਨਿਕਲਿਆ। ਤੇ ਹੁਣ ਜਾਣਾ ਤੇ ਸ਼ਾਇਦ ਚਾਰ ਪੰਜ ਘੰਟੇ ਲੱਗਣਗੇ ਘਰੇ ਵਾਪਸ ਆਉਂਦਿਆਂ ਆਉਂਦਿਆਂ। ਦੇਖੋ ਜੀ, ਦਿਨ ਕਿਸ ਤਰ੍ਹਾਂ ਚੜ੍ਹਦਾ, ਕਿਸ ਤਰ੍ਹਾਂ ਨਿਬੜ ਜਾਂਦਾ, ਪਤਾ ਹੀ ਨਹੀਂ ਲੱਗਦਾ ਘਰ ਦੇ ਕੰਮਾਂ ਕਾਰਾਂ ਵਿੱਚ। ਟਰੈਕਟਰ ਆਉਣ ਡਿਆ ਕਿੱਡਾ ਵੱਡਾ, ਤੇ ਕਿੰਨੇ ਵੱਡੇ ਇਹਦੇ ਟਾਇਰ ਨੇ, ਬਹੁਤ ਵੱਡਾ। ਪੈਲੀਆਂ ਹੋ ਗਈਆਂ ਸ਼ੁਰੂ। Hello, how are you? Thank you so much for coming in my live. ਕਿੱਥੇ ਚੱਲੀ ਆ ਮੈਂ? ਬਸ ਕੰਮ ਕਾਰ ਕਰਨ ਚੱਲੇ ਆ, ਜਿਹੜੀਆਂ ਜ਼ਿੰਮੇਵਾਰੀਆਂ ਭੁਗਤਾਉਣ ਚੱਲੇ ਆ। ਤੇ ਘਰਾਂ ਦੇ ਕੰਮਾਂ ਕਾਰਾਂ ਚੋਂ ਨਿਕਲਣਾ ਬੜਾ ਮੁਸ਼ਕਲ, ਪਰ ਜਿਹੜੀ ਘਰੋਂ ਨਿਕਲਣ ਤੋਂ ਬਗੈਰ ਸਰਦਾ ਵੀ ਨਹੀਂ, ਫਿਰ ਕੰਮ ਕਾਰ ਬਾਹਰ ਅੰਦਰ ਕਰਨ ਜਾਣਾ ਪੈਂਦਾ। ਹਾਂਜੀ, ਆਹ ਹੈਗੀਆਂ ਜੀ ਅੰਗੂਰਾਂ ਦੀਆਂ ਵੇਲਾਂ, ਇੱਧਰਲੇ ਪਾਸੇ ਹੈਗੇ ਬਦਾਮ, ਮੂਹਰਲੇ ਪਾਸੇ ਵੀ ਹੈਗੇ ਜੀ ਬਦਾਮ। ਆ ਨਹਿਰ, ਹੁਣ ਦੋਨੇ ਪਾਸੇ ਬਦਾਮ ਬਦਾਮ ਹੋ ਗਏ। ਕੈਲੀਫੋਰਨੀਆ ਯੂ ਐਸ ਏ ਬਦਾਮ ਹੀ ਬਦਾਮ ਹੋਈ ਪਈ ਆ। ਮੇਰੇ ਮੈਂ ਬਸ ਸ਼ਾਇਦ ਦਸ ਕੁ ਮਿੰਟ ਹੀ ਲਾਈਵ ਆ, ਮੁੜ ਕੇ ਮੈਂ ਬੰਦ ਕਰ।